ਅਸਲਾਮ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੇ NSA ਦਾ ਜਿਹੜਾ ਪੱਤਾ ਖੇਲਿਆ ਹੈ ਭਾਈ amritpal ਉੱਤੇ ਲਾ ਕੇ, ਇਹਦੇ ਮੁਤਲਕ ਭਾਈ amritpal ਪਹਿਲੇ ਹੀ ਜਾਣ ਗਏ ਸੀਗੇ। ਉਹ ਇਹਨਾਂ ਦੀਆਂ ਸਾਜ਼ਿਸ਼ਾਂ ਨੂੰ ਜਾਣਦੇ ਸੀਗੇ, ਇਸ ਲਈ ਉਹ ਆਪਣੇ ਬਿਆਨ ਵਿੱਚ ਇਸ ਦੇ ਬਾਰੇ ਪਹਿਲੇ ਹੀ ਗੱਲ ਕਰਨ ਡਏ ਸੀਗੇ। ਕੀ ਕਹਿਣ ਡਏ ਸੀ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਮੈਂਬਰ ਆਫ ਪਾਰਲੀਮੈਂਟ ਬਣਨ ਤੋਂ ਬਾਅਦ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਜੇਲ੍ਹ ਤੋਂ ਰਿਹਾ ਨਹੀਂ ਕੀਤਾ ਗਿਆ। ਖਡੂਰ ਸਾਹਿਬ ਤੋਂ ਜਿਹੜਾ ਅੰਮ੍ਰਿਤਪਾਲ ਸਿੰਘ ਚੋਣ ਲੜਦਾ ਤੇ ਸਭ ਤੋਂ ਵੱਡੇ ਫਰਕ ਨਾਲ ਪੰਜਾਬ ਵਿੱਚੋਂ ਜਿੱਤਦਾ। ਦੋਸਤੋ, 1.5 ਸਾਲ ਪਹਿਲਾਂ NSA ਲਗਾ ਕੇ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਸੀ ਤੇ ਹੁਣ ਜਦੋਂ ਅੰਮ੍ਰਿਤਪਾਲ ਸਿੰਘ ਖਾਲਸਾ ਭਾਰੀ ਲੀਡ ਤੇ ਜਿੱਤਿਆ ਤਾਂ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਲਦ ਜਿਹੜਾ ਬਾਹਰ ਆ ਜਾਊਗਾ। ਪਰ ਦੋਸਤੋ, ਪੰਜਾਬ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਨੇ ਮਿਲ ਕੇ ਅਜਿਹਾ ਪੱਤਾ ਖੇਲਿਆ ਵੀ ਅੰਮ੍ਰਿਤਪਾਲ ਸਿੰਘ ਖਾਲਸਾ ਤੇ NSA 1 ਸਾਲ ਹੋਰ ਵਧਾ ਦਿੱਤੀ ਗਈ। ਹੁਣ ਦੋਸਤੋ, ਹਰੇਕ ਦੇ ਮਨ ਵਿੱਚ ਅਜਿਹੇ ਸਵਾਲ ਨੇ ਵੀ ਅੰਮ੍ਰਿਤਪਾਲ ਸਿੰਘ ਖਾਲਸਾ ਕਦੋਂ ਬਾਹਰ ਆਵੇਗਾ। ਦੋਸਤੋ, ਅੰਮ੍ਰਿਤਪਾਲ ਸਿੰਘ ਖਾਲਸਾ ਨੇ ਕੁਝ ਗੱਲਾਂ ਪਹਿਲਾਂ ਹੀ ਆਪਣੇ ਭਾਸ਼ਣ ਵਿੱਚ ਕਹਿ ਦਿੱਤੀਆਂ ਨੇ bhagwant mann ਅਤੇ ਕੇਂਦਰ ਦੀ ਸਰਕਾਰ ਬਾਰੇ, ਤਾਂ ਆਓ ਸੁਣਦੇ ਹਾਂ ਉਹ ਗੱਲਾਂ।
4-5 ਘੰਟੇ ਹਿੰਦੁਸਤਾਨ ਦੀ ਸਾਰੀਆਂ ਨਵੀਆਂ ਪੁਰਾਣੀਆਂ ਏਜੰਸੀਆਂ ਆਣ ਕੇ ਬੈਠ ਗਈਆਂ ਉੱਥੇ ਵੀ ਤੁਸੀਂ ਕਰਨਾ ਕੀ ਹੈ ਪੰਜਾਬ 'ਚ, ਇਹ ਦੱਸੋ। ਇਹ ਗੁਲਾਮੀ ਦੀ ਇੰਤਹਾ ਵੇਖੋ Khalsa ਜੀ, ਆਪਣੀ ਧਰਤੀ ਤੇ ਗੁਰੂ ਰਾਮਦਾਸ ਏਅਰਪੋਰਟ ਦੇ ਉੱਤੇ, ਅੰਮ੍ਰਿਤਸਰ ਦੀ ਧਰਤੀ ਜਿੱਥੇ ਸਿੱਖਾਂ ਨੇ ਮਣਾ ਮਣੀ ਲਹੂ ਡੋਲਿਆ, ਉਸ ਧਰਤੀ ਤੇ ਉਸ ਧਰਤੀ ਦਾ ਕੋਈ ਪੁੱਤਰ ਆਵੇ ਤੇ ਉਹਨੂੰ ਇਹ ਪੁੱਛਿਆ ਜਾਂਦਾ ਵੀ ਇੱਥੇ ਆ ਕੇ ਕਰਨਾ ਕੀ ਹੈ ਤੁਸੀਂ। ਮੈਂ ਦੱਸਿਆ, ਮੈਂ ਕਿਹਾ ਪਹਿਲਾਂ ਤੇ ਆਪ ਭਟਕਿਆ, ਸਤਿਗੁਰ ਅੱਗੇ ਅਰਦਾਸ ਕਰਨੀ ਹੈ ਵੀ ਆਪਣੇ ਲੇਖੇ ਆਪਣੇ ਚਰਨਾਂ 'ਚ ਲਾ ਲਿਓ, ਖੰਡੇ ਬਾਟੇ ਦੀ ਪਾਹੁਲ ਬਖਸ਼ੋ। ਫਿਰ ਨੌਜਵਾਨਾਂ ਨੂੰ ਅਪੀਲ ਕਰਨੀ ਹੈ ਵੀ ਨੌਜਵਾਨੋ, ਇਹ ਮੌਤ ਨਾ ਮਰੀਏ। ਇਹ ਮੇਰਾ ਤੁਹਾਨੂੰ ਵਾਸਤਾ ਜੇ, ਮੈਂ ਤੁਹਾਡਾ ਵੱਡਾ ਭਰਾ ਵਾਂ, ਤੁਹਾਡਾ ਛੋਟਾ ਭਰਾ ਵਾਂ, ਮੇਰਾ ਤੁਹਾਨੂੰ ਇਹ ਵਾਸਤਾ ਹੈ ਵੀ ਆਪਾਂ ਇਹ ਮੌਤ ਨਾ ਮਰੀਏ। ਜੇ ਮੌਤ ਮਰਨ ਦਾ ਚਾਅ ਹੈ ਤੇ ਫਿਰ ਧਰਮ ਯੁੱਧ ਦੇ ਵਿੱਚ ਮਰਨਾ ਹੈ। ਅਵਰ ਵਾਸਨਾ ਨਾਹਿ ਪ੍ਰਭ ਧਰਮ ਯੁੱਧ ਕੇ ਚਾਏ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਸਾਨੂੰ ਕੋਈ ਵਾਸ਼ਨਾ ਨਹੀਂ, ਕੋਈ ਚਾਹਤ ਨਹੀਂ, ਇੱਕੋ ਇੱਕ ਚਾਹਤ ਹੈ, ਧਰਮ ਦਾ ਯੁੱਧ ਛਿੜਿਆ ਹੋਵੇ ਤੇ ਅਸੀਂ ਭੱਜ ਭੱਜ ਕੇ ਜਾਨਾਂ ਵਾਰੀਏ। ਨੌਜਵਾਨੋ, ਜੇ ਮਰਨਾ ਹੈ ਤੇ ਇਹ ਕੋਈ ਮੌਤ ਹੈ ਨਾੜ 'ਚ ਟੀਕਾ ਲਾ ਕੇ ਮਰ ਜਾਣਾ? ਇਹ ਕੋਈ ਮੌਤ ਹੈ ਤੇ ਗੱਡੀ ਤੇਜ਼ ਭਜਾ ਲਈ ਤੇ ਐਕਸੀਡੈਂਟ 'ਚ ਮਾਰੇ ਗਏ? ਇਹ ਕੋਈ ਮੌਤ ਹੈ ਤੇ ਕਿਸੇ ਪਿੱਛੇ ਦੁਖੀ ਹੋ ਕੇ ਜ਼ਹਿਰ ਖਾ ਕੇ ਮਰ ਗਏ? ਜੇ ਮਰਨਾ ਹੈ ਤੇ ਬੰਦ ਬੰਦ ਕੱਟ ਕੇ ਵੀ ਮਰੀਦਾ, ਪਰ ਉਹਦੇ 'ਚ ਵੀ ਆਨੰਦ ਹੈ। ਤੁਸੀਂ ਦੱਸੋ, ਭਾਈ ਮਤੀ ਦਾਸ ਨੂੰ ਆਨੰਦ ਨਹੀਂ ਮਿਲਿਆ? ਭਾਈ ਸਤੀ ਦਾਸ ਨੂੰ ਆਨੰਦ ਨਹੀਂ ਮਿਲਿਆ? ਬੰਦ ਬੰਦ ਕਟਾਉਣ ਵਾਲੇ ਸਿੱਖਾਂ ਨੂੰ ਆਨੰਦ ਨਹੀਂ ਮਿਲਿਆ? ਆਨੰਦ ਸਾਨੂੰ ਨਹੀਂ ਮਿਲਦਾ। ਅੱਜ ਭਾਵੇਂ ਜਿਉਂਦੇ ਆ, ਸਾਨੂੰ ਆਨੰਦ ਨਹੀਂ। ਅੱਜ ਕੌਮ ਥਾਂ ਥਾਂ ਤੇ ਮੋਰਚਿਆਂ 'ਚ ਖੱਜਲ ਹੋ ਰਹੀ ਹੈ। ਕਿਉਂ ਹੋ ਰਹੀ ਹੈ? ਕਿਉਂਕਿ ਸਾਡੇ ਕੋਲ ਕੌਮੀ ਘਰ ਨਹੀਂ। ਜਿਹੜਾ ਕੰਮ ਇੱਕ ਹਿੰਦੂ ਦਾ ਬਿਨਾਂ ਆਵਾਜ਼ ਕੀਤੇ, ਬਿਨਾਂ ਬੋਲੇ ਪੂਰਾ ਹੋ ਜਾਂਦਾ ਹੈ, ਸਾਨੂੰ ਨੱਕ ਨਾਲ ਲਕੀਰਾਂ ਕੱਢਣੀਆਂ ਪੈਂਦੀਆਂ।
ਜਿਨ੍ਹਾਂ ਨੂੰ ਸੂਬੇ ਬੈਠੇ ਬਿਠਾਇਆਂ ਮਿਲ ਗਏ, ਸਾਡੇ ਪੁਰਖਿਆਂ ਨੇ 15 ਸਾਲ ਕੋਈ ਜੇਲ੍ਹ ਨਹੀਂ ਛੱਡੀ। ਸਾਡੇ ਨਿੱਕੇ ਨਿੱਕੇ ਬੱਚੇ ਕਤਲ ਹੋਏ ਇੱਕ ਸੂਬਾ ਲੈਣ ਵਾਸਤੇ, ਰਾਜਧਾਨੀਆਂ ਸਾਡੇ ਕੋਲੋਂ ਫਿਰ ਖੋਹ ਲਈਆਂ। ਸੋ ਇਸ ਕਰਕੇ ਗੁਲਾਮੀ ਹੈ, ਇਹਨੂੰ ਜੇ ਪਛਾਣਨਾ ਤਾਂ ਵੀ ਠੀਕ ਹੈ, ਜੇ ਨਹੀਂ ਪਛਾਣਨਾ ਤਾਂ ਵੀ ਠੀਕ ਹੈ। ਕਬੂਤਰਾਂ ਵਾਂਗੂ ਅੱਖਾਂ ਮੀਟ ਲਓ ਤੇ ਪਰ ਇਹ ਗੁਲਾਮੀ ਨੇ ਛੱਡਣਾ ਕਿਸੇ ਨੂੰ ਨਹੀਂ। ਕੋਈ ਕਾਂਗਰਸੀ ਸਿੱਖ ਬਣ ਜਾਏ, ਕੋਈ ਅਕਾਲੀ ਸਿੱਖ ਬਣ ਜਾਏ, ਕੋਈ ਝਾੜੂ ਵਾਲਾ ਸਿੱਖ ਬਣ ਜਾਏ, ਕੋਈ ਮਿਸ਼ਨਰੀ ਬਣ ਜਾਏ, ਕੋਈ ਟਕਸਾਲੀ ਬਣ ਜਾਏ, ਅੰਤ ਨੂੰ ਇਸ ਗੁਲਾਮੀ ਦੇ ਦੈਂਤ ਨੇ ਸਭ ਨੂੰ ਖਾ ਜਾਣਾ। ਤੇ ਜੇ ਅੱਜ ਇਕੱਠੇ ਹੋ ਕੇ ਕੇਵਲ ਸਿੱਖ ਬਣੀਏ, ਜੇ ਅੱਜ ਇਕੱਠੇ ਹੋ ਕੇ ਕੇਵਲ ਇਹ ਬਚਨ ਕਰੀਏ ਵੀ ਅਸੀਂ ਇਸ ਗੁਲਾਮੀ ਦੇ ਜੀਵਨ ਤੋਂ ਮੌਤ ਨੂੰ ਬਿਹਤਰ ਸਮਝਦੇ ਹਾਂ, ਤੇ ਆਉਣ ਵਾਲੇ ਸਮਾਂ 'ਚ ਸਤਿਗੁਰ ਕਿਰਪਾ ਕਰਨ, ਸਾਡੀਆਂ ਨਸਲਾਂ, ਅਸੀਂ ਰਾਜ ਨਹੀਂ ਭੋਗਣਾ, ਨਾ ਭੋਗਣ ਦੀ ਇੱਛਾ ਹੈ। ਅਸੀਂ ਚਾਹੁੰਦੇ ਹਾਂ ਸਾਡੀਆਂ ਨਸਲਾਂ ਉਹ ਖੁਆਰੀ ਨਾ ਝੱਲਣ ਜਿਹੜੀ ਅਸੀਂ ਝੱਲੀ ਹੈ। ਅਸੀਂ ਨਹੀਂ ਚਾਹੁੰਦੇ ਸਾਡੀਆਂ ਨਸਲਾਂ ਸਾਡੇ ਸ਼ਹੀਦਾਂ ਨੂੰ ਕੋਈ ਅੱਤਵਾਦੀ ਕਹਵੇ ਤੇ ਉਹਨਾਂ ਨੂੰ ਸੁਣਨਾ ਪਵੇ। ਅਸੀਂ ਨਹੀਂ ਚਾਹੁੰਦੇ ਸਾਡੀਆਂ ਨਸਲਾਂ ਦੀਆਂ ਕਿਤਾਬਾਂ ਦੇ ਵਿੱਚ ਸਾਡੇ ਗੁਰੂਆਂ ਨੂੰ, ਸ਼ਹੀਦਾਂ ਨੂੰ ਮੰਦਾ ਬੋਲਿਆ ਜਾਵੇ ਤੇ ਸਿੱਖਾਂ ਨੂੰ ਧਰਨੇ ਲਾਉਣੇ ਪੈਣ। ਜੇ ਚਾਹੁੰਦੇ ਆ ਤੇ ਭੈਣੋ ਭਰਾਵਾਂ ਨੂੰ ਕਹੋ ਵੀ ਉੱਠੋ ਵੀਰ ਜਵਾਨੋ ਵੇ, ਪੰਥ ਨੂੰ ਲੋੜ ਸਿਰਾਂ ਦੀ ਪੈ ਗਈ। ਇਹ ਮੌਕਾ ਕਿਹੜਾ ਲੱਭਦੇ ਆਪਾਂ? ਪਰਚੇ ਝੂਠੇ ਹੋਣ, ਨੌਜਵਾਨ ਚੁੱਕ ਚੁੱਕ ਕੇ ਜੇਲ੍ਹਾਂ 'ਚ ਸੁੱਟੇ ਜਾਣ ਤੇ ਅਸੀਂ ਅਜੇ ਮੌਕਿਆਂ ਦੀ ਭਾਲ।
ਭਾਈ amritpal, ਜਿਨ੍ਹਾਂ ਦੇ ਉੱਤੇ NSA ਲੱਗੀ ਹੋਈ ਸੀ ਔਰ ਉਹ 1.5 ਸਾਲ ਤੋਂ ਡਿਬਰੂਗੜ੍ਹ ਦੀ ਅਸਾਮ ਜੇਲ੍ਹ ਦੇ ਵਿੱਚ ਬੰਦ ਸੀਗੇ। ਫਿਰ ਉਹਨਾਂ ਨੇ ਖਡੂਰ ਸਾਹਿਬ ਤੋਂ ਚੋਣਾਂ ਲੜੀ ਔਰ ਵੱਡੀ ਲੀਡ ਦੇ ਵਿੱਚ ਜਿੱਤੇ, ਜਿਸ ਤੋਂ ਬਾਅਦ ਇਹ ਖਿਆਲ ਕੀਤਾ ਜਾਣ ਡਿਆ ਸੀਗਾ ਕਿ ਬਹੁਤ ਜਲਦ ਭਾਈ amritpal ਨੂੰ ਰਿਹਾ ਕਰ ਦਿੱਤਾ ਜਾਏਗਾ। ਪਰ CM bhagwant mann ਨੇ ਕੇਂਦਰ ਸਰਕਾਰ ਦੇ ਕਹਿਣ ਤੇ ਭਾਈ amritpal ਦੇ ਉੱਤੇ NSA ਮਜ਼ੀਦ 1 ਸਾਲ ਵਾਸਤੇ ਵਧਾ ਦਿੱਤੀ। ਇਹ ਜਿਹੜੀ ਸਾਜ਼ਿਸ਼ ਰਚੀ ਗਈ ਹੈ ਭਾਈ amritpal ਦੇ ਖਿਲਾਫ, ਉਹ ਪਹਿਲੇ ਹੀ ਇਸ ਦੇ ਮੁਤੱਲਕ ਜਾਣਦੇ ਸੀ, ਜਿਹੜਾ ਕਿ ਉਹਦੇ ਮੁਤੱਲਕ ਕੁਛ ਮਹੀਨੇ ਪਹਿਲੇ ਗੱਲ ਕਰਨ ਡਏ ਸੀ। ਉਹਨਾਂ ਨੂੰ ਆਸਾਰ ਨਜ਼ਰ ਆਉਂਦੇ ਸੀਗੇ ਕਿ ਇਹਨਾਂ ਨੇ ਕੀ ਕਰਨਾ ਹੈਗਾ ਵੇ। ਜਿਸ ਤਰ੍ਹਾਂ ਕਿ ਆਪਣੇ ਬਿਆਨ ਵਿੱਚ ਉਹ ਕਹਿੰਦੇ ਆ ਕਿ ਅਗਰ ਕੋਈ ਸਿੱਖ ਇਸ ਧਰਤੀ ਦੇ ਉੱਤੇ ਆਉਂਦਾ ਹੈ ਤੇ ਉਹਦੇ ਕੋਲੋਂ 100 ਸਵਾਲ ਪੁੱਛੇ ਜਾਂਦੇ ਆ ਕਿ ਤੂੰ ਕਿਸ ਮਕਸਦ ਵਾਸਤੇ ਆਇਆ। ਨੌਜਵਾਨ ਨਸਲ ਨੂੰ ਇਹੀ ਗੱਲ ਸਮਝਾਉਣ ਦੀ ਉਹ ਕੋਸ਼ਿਸ਼ ਕਰਨ ਡਏ ਸੀਗੇ ਕਿ ਤੁਹਾਡੇ ਖਿਲਾਫ ਸਾਜ਼ਿਸ਼ਾਂ ਖੇਡੀਆਂ ਜਾਂਦੀਆਂ ਹੈ, ਤੁਹਾਨੂੰ ਜਾਲ ਵਿੱਚ ਫਸਾਇਆ ਜਾਂਦਾ ਹੈ ਤਾਂ ਕਿ ਤੁਹਾਡੀਆਂ ਜਵਾਨੀਆਂ ਖਰਾਬ ਹੋਣ, ਤੁਹਾਡੇ ਪੁਰਖਾਂ ਨੇ ਜੋ ਕੁਰਬਾਨੀਆਂ ਦਿੱਤੀਆਂ ਤੁਸੀਂ ਉਹ ਭੁੱਲ ਜਾਵੋ, ਤੁਸੀਂ ਉਹਨਾਂ ਨੂੰ ਨਜ਼ਰ ਅੰਦਾਜ਼ ਕਰ ਦੇਵੋ, ਉਹਨਾਂ ਦੇ ਮੁਤੱਲਕ ਜੋ ਮਰਜ਼ੀ ਅਨਾਬ ਸ਼ਨਾਬ ਸਿਲੇਬਸ ਵਿੱਚ ਬਕਿਆ ਜਾਵੇ, ਤੁਸੀਂ ਉਹ ਚੁੱਪ ਕਰਕੇ ਸੁਣੋ। ਔਰ ਅਗਰ ਕੋਈ ਆਵਾਜ਼ ਚੁੱਕਦਾ ਹੈ ਤੇ ਉਹਨੂੰ ਥਾਂ ਥਾਂ ਤੇ ਧਰਨੇ ਲਾਉਣੇ ਪੈਂਦੇ ਆ, ਜ਼ਲੀਲੋ ਖੁਆਰ ਹੁੰਦਾ ਔਰ ਬਿਲਆਖਰ ਕੁਛ ਵੀ ਨਹੀਂ ਹੱਥ ਹੁੰਦਾ। ਮਰਨਾ ਤੇ ਹੈ ਹੀ ਹੈ, ਤੇ ਕਿਉਂ ਨਾ ਇਸ ਤਰ੍ਹਾਂ ਮਰੋ ਕਿ ਉਸ ਮਰਨੇ ਦਾ ਵੀ ਆਨੰਦ ਆਵੇ, ਜੀਣੇ ਦਾ ਵੀ ਆਨੰਦ ਆਵੇ ਤੇ ਮਰਨੇ ਦਾ ਵੀ ਆਨੰਦ ਆਵੇ। ਆਪਣੀਆਂ ਜਵਾਨੀਆਂ ਨਸ਼ੇ 'ਚ ਨਾ ਗਾਲੋ, ਆਪਣੀਆਂ ਜਿਹੜੀਆਂ ਜਵਾਨੀਆਂ ਉਹਨੂੰ ਕਿਸੇ ਮਕਸਦ ਵਾਸਤੇ ਇਸਤੇਮਾਲ ਕਰੋ।
ਆਪਣੀਆਂ ਜਵਾਨੀਆਂ ਨੂੰ ਕਿਸੇ ਖਾਸ ਮਕਸਦ ਵਾਸਤੇ ਇਸਤੇਮਾਲ ਕਰੋ। ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ ਕਿ ਮੈਂ ਤੇ ਪਹਿਲੇ ਅਰਜ਼ ਇਹ ਕੀਤਾ ਕਿ ਮੈਂ ਆਪ ਗੁਨਾਹਗਾਰ ਹਾਂ, ਪਹਿਲੇ ਜਾ ਕੇ ਗੁਰੂ ਦੇ ਚਰਨਾਂ 'ਚ ਮੱਥਾ ਟੇਕਾਂਗਾ, ਆਪਣੀ ਇਸਲਾਹ ਕਰਾਂਗਾ, ਉਸ ਤੋਂ ਬਾਅਦ ਨੌਜਵਾਨ ਨਸਲ ਨੂੰ ਚਿੱਟੇ ਤੋਂ ਹਟਾਵਾਂਗਾ, ਉਹਨਾਂ ਨੂੰ ਅੰਮ੍ਰਿਤ ਚਖਾਵਾਂਗਾ। ਇਹੀ ਗੱਲ ਉਹ ਨੌਜਵਾਨ ਨਸਲ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨ ਡਏ ਸੀਗੇ ਕਿ ਆਪਣੇ ਪੁਰਖਾਂ ਦੀਆਂ ਜਿਹੜੀਆਂ ਸਾਡੀਆਂ ਕੁਰਬਾਨੀਆਂ ਹੈ, ਸਾਨੂੰ ਉਹਨਾਂ ਤੇ ਨਾਜ਼ ਤੇ ਫਖਰ ਮਹਿਸੂਸ ਕਰਨਾ ਚਾਹੀਦਾ ਹੈਗਾ ਵੈ। ਸਾਨੂੰ ਉਹਨਾਂ ਲਈ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਆਉਣ ਵਾਲੀਆਂ ਨਸਲਾਂ ਨੂੰ ਇਤਿਹਾਸ ਦੇ ਬਾਰੇ ਪਤਾ ਹੋਣਾ ਚਾਹੀਦਾ ਹੈਗਾ ਵਾ। ਇਹ ਗੱਲ ਉਦੋਂ ਪਤਾ ਲੱਗੇਗੀ ਜਦੋਂ ਅਸੀਂ ਏਕਤਾ ਦੇ ਵਿੱਚ ਆਵਾਂਗੇ, ਯੂਨਿਟੀ ਦੇ ਵਿੱਚ ਆਵਾਂਗੇ, ਅਸੀਂ ਆਪਣੇ ਜੀਉਣ ਦਾ ਇੱਕ ਮਕਸਦ ਬਣਾਵਾਂਗੇ। ਨਸ਼ੇ ਦੇ ਨਾਲ ਮਰ ਜਾਣਾ, ਐਕਸੀਡੈਂਟ ਕਰਵਾ ਕੇ ਮਰ ਜਾਣਾ ਜਾਂ ਕਿਸੇ ਦੇ ਪਿੱਛੇ ਜ਼ਹਿਰ ਖਾ ਕੇ ਮਰ ਜਾਣਾ, ਇਹ ਸਭ ਬੇਮਕਸਦ ਹੈਗਾ, ਇਹ ਦੁਨੀਆਦਾਰੀ ਦੇ ਕੰਮ ਹੈ। ਆਪਣੀ ਕੌਮ ਦਾ ਜਿਹੜਾ ਇੱਕ ਸਾਡਾ ਨਾਂ ਹੈਗਾ ਵੈ, ਸਾਡੀ ਪਹਿਚਾਨ ਹੈ, ਅਸੀਂ ਉਹਨੂੰ ਬਰਕਰਾਰ ਰੱਖਣਾ ਹੈ ਤੇ ਰੱਖਣਾ ਹੈ ਜੇ ਜਦੋਂ ਸਾਡੇ 'ਚ ਏਕਤਾ ਆਏਗੀ, ਯੂਨਿਟੀ ਆਏਗੀ, ਤੇ ਉਹ ਅਸੀਂ ਆਪਣੇ ਵਿੱਚ ਲੈ ਕੇ ਆਉਣੀ ਹੈ। ਅਸੀਂ ਆਪਣਾ ਸੂਬਾ ਹਾਸਲ ਕਰਨਾ ਹੈ, ਆਪਣੀ ਅਲੱਗ ਪਹਿਚਾਨ ਬਣਾਉਣੀ ਹੈ। ਸਾਡੇ ਪੁਰਖਾਂ ਨੇ ਇਸ ਧਰਤੀ ਦੇ ਉੱਤੇ ਮਣਾਂ ਦੇ ਹਿਸਾਬ ਨਾਲ ਖੂਨ ਆਪਣਾ ਰੋੜ੍ਹਿਆ ਹੈ। ਪਰ ਅੱਜ ਦੇਖੋ ਹਾਲਾਤ ਕੀ ਹੈ ਕਿ ਦੂਸਰੇ ਕੌਮਾਂ ਦੇ ਜਿਹੜੇ ਬਸ਼ਿੰਦੇ ਆ, ਉਹਨਾਂ ਨੂੰ ਆਪਣਾ ਹੱਕ ਲੈਣ ਵਾਸਤੇ ਆਵਾਜ਼ ਨਹੀਂ ਚੁੱਕਣੀ ਪੈਂਦੀ, ਜਦ ਕਿ ਜਿਹੜੇ ਸਿੱਖ ਹੈ, ਉਹਨਾਂ ਨੂੰ ਆਪਣਾ ਹੱਕ ਲੈਣ ਵਾਸਤੇ ਨੱਕ ਦੀਆਂ ਲਕੀਰਾਂ ਤੱਕ ਕੱਢਣੀਆਂ ਪੈਂਦੀਆਂ, ਪਰ ਫਿਰ ਵੀ ਉਹਨਾਂ ਨੂੰ ਉਹਨਾਂ ਦੇ ਹੱਕ ਨਹੀਂ ਮਿਲਦੇ ਹੈਗੇ। ਨਾਇਨਸਾਫੀਆਂ, ਜ਼ਿਆਦਤੀਆਂ ਸਭ ਤੋਂ ਜ਼ਿਆਦਾ ਸਿੱਖਾਂ ਦੇ ਨਾਲ ਕੀਤੀਆਂ ਜਾਂਦੀਆਂ ਹੈਗੀਆਂ। ਤੇ ਤੁਸੀਂ ਇਸ ਚੀਜ਼ ਨੂੰ ਸਮਝੋ, ਆਪਣੇ ਆਪ ਨੂੰ ਇਹਨਾਂ ਚੀਜ਼ਾਂ ਚੋਂ ਕੱਢੋ। ਆਹ ਜਿਹੜੀਆਂ ਫਜ਼ੂਲ ਕੰਮਾਂ ਦੇ ਵਿੱਚ ਆਪਣੀਆਂ ਜਵਾਨੀਆਂ ਗਾਲਣ ਦੇ, ਇਹ ਤੁਹਾਡੇ ਖਿਲਾਫ ਸਾਜ਼ਿਸ਼ ਹੈਗੀ ਹੈ। ਏਕਤਾ ਦਿਖਾਵੋ, ਯੂਨਿਟੀ ਦਿਖਾਵੋ, ਤਾਕਿ ਅਸੀਂ ਆਪਣੀ ਉਹ ਜਿਹੜੀ ਪਹਿਚਾਨ ਹੈ ਉਹਨੂੰ ਬਰਕਰਾਰ ਰੱਖ ਸਕੀਏ ਔਰ ਸਾਡੇ ਆਉਣ ਵਾਲੀਆਂ ਨਸਲਾਂ ਨੂੰ ਸਿਲੇਬਸ ਦੇ ਵਿੱਚ ਸਾਡੇ ਪੁਰਖਾਂ ਦੇ ਮੁਤੱਲਕ ਐਸੀਆਂ ਚੀਜ਼ਾਂ ਸੁਣਨੇ ਨੂੰ ਨਾ ਮਿਲਣ ਜਿਨ੍ਹਾਂ ਦੇ ਉੱਤੇ ਉਹ ਸ਼ਰਮਿੰਦਗੀ ਮਹਿਸੂਸ ਕਰਨ, ਬਲਕਿ ਐਸੀਆਂ ਚੀਜ਼ਾਂ ਉਹਨਾਂ ਨੂੰ ਸੁਣਨੇ ਨੂੰ ਮਿਲਣ ਜਿਹੜੀਆਂ ਕਿ ਇਤਿਹਾਸ ਦੇ ਵਿੱਚ ਦਰਜ ਹੈਗੀਆਂ, ਜਿਹੜੀਆਂ ਉਹਨਾਂ ਨੇ ਸਰਅੰਜਾਮ ਦਿੱਤੀਆਂ ਹੈਗੀਆਂ ਵੈ, ਉਹ ਆਪਣੇ ਸਿੱਖ ਹੋਣ ਤੇ ਮਾਣ ਤੇ ਫਖਰ ਮਹਿਸੂਸ ਕਰਨ। ਉਹ ਇਹ ਗੱਲ ਨੌਜਵਾਨ ਨਸਲ ਨੂੰ ਸਮਝਾਉਣ ਡਏ ਸੀਗੇ ਔਰ ਵਾਕਈ ਇਸ ਚੀਜ਼ ਦੀ ਜ਼ਰੂਰਤ ਹੈਗੀ ਹੈ। ਇਹ ਚੀਜ਼ ਜਦੋਂ ਏਕਤਾ ਆਏਗੀ ਸਿੱਖ ਕੌਮ 'ਚ ਤੇ ਫੇਰ ਹੀ ਸਿੱਖ ਕੌਮ ਅੱਗੇ ਵਧੇਗੀ ਤੇ ਤਰੱਕੀ ਦੀ ਜਿਹੜੀ ਮੰਜ਼ਿਲ ਹੈ ਉਹ ਪਾ ਸਕੇਗੀ। ਇਹ ਸੀਗੀ ਵੀਰੋ ਅੱਜ ਦੀ ਵੀਡੀਓ। ਵੀਡੀਓ ਬਾਰੇ ਤੁਹਾਡਾ ਕੀ ਖਿਆਲ ਹੈਗਾ ਹੈ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।